पानी डल रहा है इस पे।
वो पंखे के ऊपर पानी डल रहा है, ये घूमता है।
हाँ।
उधर से पानी आता है।
ਮਿੱਤਰੋ, ਅੱਜ ਆਪਾਂ ਆਪਣੇ ਪਿੰਡ ਲਬਾਣੇ ਵਾਲੀ ਤੋਂ 350 ਕਿਲੋਮੀਟਰ ਦੂਰ ਹਰਿਆਣੇ ਦੇ ਵਿੱਚ ਕੈਥਲ ਜ਼ਿਲ੍ਹੇ ਦੇ ਕੋਲੇ ਆ ਪਿੰਡ ਪੁੰਡਰੀ। ਪੁੰਡਰੀ ਦੇ ਕੋਲੇ ਇੱਕ ਨਦੀ ਆ, ਸਰਸਾ ਬ੍ਰਾਂਚ ਕਹਿੰਦੇ ਇਹਨੂੰ। ਆ ਰਹੀ ਜੀ ਉਹ ਨਦੀ। ਤਾਂ ਇੱਥੇ ਇੱਕ ਮਿੱਤਰੋ ਹੈਗੀ ਆ ਜਲ ਚੱਕੀ। ਲਗਭਗ ਅੰਗਰੇਜ਼ਾਂ ਨੇ ਸਭ ਤੋਂ ਪਹਿਲੀ ਚੱਕੀ ਲਾਈ ਸੀ ਹਰਿਆਣੇ ਦੇ ਵਿੱਚ, ਸਭ ਤੋਂ ਪਹਿਲਾਂ ਲਾਈ ਸੀ ਤੇ 135 ਸਾਲ ਪੁਰਾਣੀ ਇਹ ਜਲ ਚੱਕੀ ਆ, ਜਿਹਨੂੰ ਪਣ ਚੱਕੀ ਕਹਿ ਦਿੰਦੇ ਆ, ਪਣ ਚੱਕੀ। ਇਹ ਹੈਗੀ ਆ ਜੀ ਸਿਰਸਾ ਨਦੀ, ਸਿਰਸਾ ਬ੍ਰਾਂਚ ਵੱਜਦੀ ਆ ਜਿਹੜੀ ਚੰਡੀਗੜ੍ਹ ਤੋਂ ਪਰਾਂ ਨਿਕਲ ਕੇ ਇੱਧਰ ਆਂਦੀ ਆ। ਪਾਣੀ ਉਫਾਨਾਂ ਤੇ ਆ। ਲਗਭਗ ਇਹ ਚੱਕੀ 4 ਮਹੀਨੇ ਚੱਲਦੀ ਆ, 3 ਮਹੀਨੇ ਲਗਾਤਾਰ, ਉਸ ਤੋਂ ਬਾਅਦ ਲਗਭਗ 1.5-2 ਮਹੀਨੇ ਕਦੀ ਚੱਲਦੀ, ਕਦੀ ਨਹੀਂ ਚੱਲਦੀ। ਤਾਂ ਦੇਖੋ ਜੀ, ਸਾਹਮਣੇ ਟੂਰਿਸਟ ਆਉਂਦੇ ਪਏ ਆ ਦੇਖਣ ਵਾਸਤੇ, ਸਪੈਸ਼ਲ ਇਹ ਜਲ ਚੱਕੀ ਦੇਖਣ ਹੀ ਆਉਂਦੇ ਇੱਥੇ ਸਾਰੇ ਜਿੰਨੇ ਵੀ ਆਉਂਦੇ ਆ। ਤਾਂ ਮਿੱਤਰੋ, ਆਹ ਅੰਗਰੇਜ਼ਾਂ ਵੇਲੇ ਦੀ ਬਣੀ ਚੱਕੀ ਹੈ, 135 ਸਾਲ ਪੁਰਾਣੀ। ਤੇ ਇੱਥੋਂ ਪਾਣੀ ਇੱਧਰ ਚ ਛੱਡਿਆ ਗਿਆ। ਇਹਦੇ ਵਿੱਚ ਲਗਭਗ ਅੰਦਰ ਪੰਜ ਜਲ ਚੱਕੀਆਂ ਨੇ, ਜਿਨ੍ਹਾਂ ਦੇ ਅਲੱਗ-ਅਲੱਗ ਦਰਵਾਜ਼ੇ ਨੇ। ਤੇ ਆਹ ਉਹਨਾਂ ਵੇਲਿਆਂ ਦੇ ਪੁਲ ਆ, ਡਰ ਲੱਗਦਾ, ਮੈਂ ਤੁਹਾਨੂੰ ਇਹਦੇ ਤੇ ਚੜ੍ਹ ਕੇ ਦਿਖਾ ਦਿੰਦਾ। ਆਹ ਦੇਖੋ ਜੀ, ਉਹਨਾਂ ਵੇਲਿਆਂ ਦੇ ਇਹ ਪੁਲ ਨੇ ਤੇ ਵੇਖ ਲਓ, ਹਜੇ ਵੀ ਕਾਫੀ ਮਜ਼ਬੂਤ ਹੈ। 135 ਸਾਲ ਪੁਰਾਣੀ ਆ, ਹਜੇ ਵੀ ਸੀਮੈਂਟ ਨਹੀਂ ਲੱਥਾ। ਤਾਂ ਮਿੱਤਰੋ, ਇਸ ਗੱਲ ਹੈਰਾਨੀ ਵਾਲੀ ਗੱਲ ਆ ਵੀ ਨਾ ਇੱਥੇ ਬਿਜਲੀ ਆ, ਨਾ ਇੱਥੇ ਬੈਟਰੀ ਆ, ਸਿਰਫ ਪਾਣੀ ਤੇ ਹੀ ਇਹ ਜਲ ਚੱਕੀ ਚੱਲਦੀ ਆ। ਤੇ ਦੂਰ ਦੂਰ ਤੋਂ ਇੱਥੇ ਆ ਦੇਖੋ ਜੀ ਸੈਲਾਨੀ ਆ ਰਹੇ ਆ, ਦਿਖਾ ਰਹੇ ਆ ਤੁਹਾਨੂੰ। ਜਲ ਚੱਕੀ ਚੱਲਦੀ ਆ। ਆਹ ਦੇਖੋ ਜੀ, ਉਹ ਪਾਣੀ ਡਿੱਗਦਾ ਪਿਆ। ਇਹ ਆਹ ਦੇਖੋ ਜੀ, ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਇਧਰੋਂ ਪਾਣੀ ਆਉਂਦਾ, ਪੂਰਾ ਪਾਣੀ ਜਿਹੜਾ ਥੱਲੋਂ ਇੱਥੋਂ ਨਿਕਲਦਾ, ਇਧਰੋਂ ਪੈਂਦਾ, ਅੱਗੇ ਚੱਕੀਆਂ ਘੁੰਮਦੀਆਂ ਨੇ ਤੇ ਥੱਲਿਓਂ ਦੀ ਨਿਕਲ ਕੇ ਇੱਧਰ ਬਾਹਰ ਆ ਜਾਂਦਾ। ਆਹ ਦੇਖ, ਤੇ ਅੱਗੇ ਜਾ ਕੇ ਫਿਰ ਨਦੀ ਦੇ ਵਿੱਚ ਵੜ ਜਾਂਦਾ ਜਾ ਕੇ। ਦੂਰ ਦੂਰ ਤੋਂ ਲੋਕ ਇੱਥੇ ਆਟਾ ਪਸਾਣ ਆਉਂਦੇ ਆ। ਪਾਣੀ ਦੇਖੋ। ਹੁਣ ਤੁਹਾਨੂੰ ਮਿੱਤਰੋ ਅੰਦਰੋਂ ਦਿਖਾ ਦਿੰਨੇ ਆ, ਆਪਾਂ ਅੰਦਰ ਚੱਲਦੇ ਹਾਂ, ਅੰਦਰੋਂ ਦਿਖਾ ਦਿੰਨੇ ਆ। ਤਾਂ ਮਿੱਤਰੋ, ਅੰਦਰ ਜਾਣ ਤੋਂ ਪਹਿਲਾਂ ਤੁਹਾਨੂੰ ਅਸੀਂ ਬਾਹਰ ਦਾ ਨਜ਼ਾਰਾ ਦਿਖਾ ਸਕਦੇ ਹਾਂ। ਆਹ ਦੇਖੋ ਜੀ, ਇਸ ਤਰੀਕੇ ਦੇ ਕੁਝ ਕਮਰੇ ਨੇ, ਨਾਲ ਰਹਿਣ ਵਾਸਤੇ ਵੀ ਪ੍ਰਬੰਧ ਆ ਤੇ ਹਰਿਆਣਾ ਕੀ ਇੱਕਮਾਤਰ। ਤਾਂ ਮਿੱਤਰੋ, ਸਨ 1890 ਨੂੰ ਇਹ ਬਣੀ ਹੋਈ ਆ। भाई साहब, आपका पूरा नाम क्या है?
राम कुमार है जी।
राम कुमार।
हाँ।
कितने साल हो गए ये चक्की चलाते आपको?
ये म्हानै हो गए 40 साल तो म्हानै हो गए।
अच्छा, पुरखों के ज़माने से आपके पास ही है चक्की?
हाँ।
तो इसका क्या ठेका होता है आप?
ठेका हो है सरकारी।
हर साल का ठेका आपके पास ही है?
हर साल का।
ये जब पानी नहीं होता तब?
जब का नहीं है, चलती नदी का है।
चलती है। कितने टाइम चलती है? पानी कितना टाइम आता है यहाँ?
ये 3 महीने तो अब चलेगी।
अच्छा जी।
नवरात्रा लगो।
अच्छा।
बाकी हफ्ता आवा है महीने में एक बारी।
अच्छा।
फिर चला है।
बस जो अंदर दिखाओ चक्की।
तो ये भाई साहब है, इनके पास इसका ठेका होता है और ये आटा पीस चुके हैं यहाँ, बिल्कुल ठंडा आटा। ये आटा
ये है बिल्कुल ठंडा आटा जी ये।
अच्छा।
और पानी के साथ चलती है या बिल्कुल बहुत ठंडा आटा रहा, बढ़िया आटा रहा है। इस पे मान लो जो कीटाणु हो कणक के, वह गर्म करके निकाल दिया, ठंडे करके निकाला है।
अच्छा।
वह फूक देती है कीटाणु को, या ठंडे करके हट रही है।
ये खाने से कहते हैं बहुत सारी बीमारियां से दूर रहता है बंदा।
हाँ, बहुत। ये तो वो सिस्टम है जैसे मान ले पहले अपने हाथ के साथ पीसे करें नहीं, वो सिस्टम है ये।
हाँ जी, हाँ जी। ठीक है।
हाँ।
तो ਕੁਛ ਇਸ ਤਰ੍ਹਾਂ ਦਾ ਆਟਾ ਮਿੱਤਰੋ, ਠੰਡਾ ਆਟਾ ਰਹਿੰਦਾ। ਕਹਿੰਦੇ ਲਗਭਗ, ਕਹਿੰਦੇ ਵੀ ਸਾਡੇ ਬਾਈ ਕਹਿੰਦਾ ਵੀ 40 ਸਾਲ ਹੋ ਗਏ ਸਾਡੇ ਕੋਲ ਹੀ ਆ, ਪਹਿਲਾਂ ਪੁਰਖਿਆਂ ਕੋਲੇ ਸੀ, ਉਸ ਤੋਂ ਬਾਅਦ ਇਹਨਾਂ ਤੇ ਸਾਲ ਦੇ ਵਿੱਚ 4 ਮਹੀਨੇ ਇਹ ਚੱਲਦੀ ਹੈ। ਤੇ ਹੁਣ ਮੈਨੂੰ ਮਾੜਾ ਜਿਹਾ ਇੱਥੋਂ ਸਮਝਾ ਸਕਦੇ ਵੀ ਪਾਣੀ ਇਹਦੇ ਅੰਦਰ ਕਿਵੇਂ ਘੁੰਮਦਾ, ਕਿਵੇਂ ਸਿਸਟਮ ਆ, ਉਹ ਦਿਖਾਓ ਮਾੜਾ ਜਿਹਾ ਮੈਨੂੰ। ਅੱਛਾ, ਆ ਫੱਟਾ ਚੱਕਣਾ ਪੜੇ।
हाँ।
अच्छा, ओके, यहाँ से फट्टा ਚੱਕਣਾ पड़े। और रे बाप रे बाप।
इधर आओ।
ये बंद कर रखी है सारी, हैं?
ये पानी डल रहा है इस पे।
वो पंखे के ऊपर पानी डल रहा है, ये घूमता है।
हाँ।
उधर से पानी आता है।
ये पत्थरों घुमा हुआ है फिर।
हाँ, तो ये पत्थर आपने रोक रखा है यहाँ?
आप पानी रोक रखे, ऊपर से कम चल रहा।
ये पानी कम है।
हाँ, कम पानी।
अगर ज्यादा छोड़ोगे तो ये घूमेगा।
हाँ, ये घूमेगा।
ਤਾਂ ਮਿੱਤਰੋ, ਤੁਸੀਂ ਪਹਿਲਾਂ ਨੋਟ ਕੀਤਾ ਹੋਣਾ, ਉੱਤੇ ਜਿਹੜਾ ਪੱਥਰ ਆ ਨਾ, ਉਹ ਸਰੀਆ ਅੜਾ ਕੇ ਬੰਦ ਕੀਤਾ ਹੋਇਆ। ਜਿੰਨਾ ਇਹ ਪਾਣੀ ਛੱਡਿਆ ਤੇ ਇਹਦੇ ਤੇ ਯਾਨੀ ਕਿ ਚੱਕੀ ਘੁੰਮਦੀ ਆ, ਤਾਂ ਉੱਤੋਂ ਇਹਨਾਂ ਨੇ ਪੱਥਰ ਦੇ ਵਿੱਚ ਸਰੀਆ ਅੜਾਇਆ, ਇਸ ਕਰਕੇ ਬੰਦ ਆ। ये कहाँ से आ रही है नदी ये?
ये बडेड़ा से खुल रही है, आगे कुरुक्षेत्र के पास बडेड़ा है।
नहीं, ये पंजाब से नहीं आ रही?
नहीं, पंजाब से नहीं है।
अच्छा।
ऊपर से आ रही है, चंडीगढ़ का नहीं है।
चंडीगढ़ कानी आती है। तो भाई, ये देख सकते हैं आप, लगभग 135 साल पुरानी चक्की है। बाकी जो पानी इधर जाके उधर हो जाए। ਤਾਂ ਦੋਸਤੋ, ਤੁਹਾਨੂੰ ਨੀਚੇ ਦਾ ਨਜ਼ਾਰਾ ਵਿਖਾਉਣੇ ਆ। ਦੇਖੋ ਜੀ, ਐਂ ਪਾਣੀ ਨਿਕਲਦਾ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਚੱਕੀ ਜਿਹੜੀ ਸਰੀਆ ਅੜਾ ਕੇ ਬੰਦ ਕੀਤੀ ਹੋਈ ਆ। ਤਾਂ ਮਿੱਤਰੋ, ਆਹ ਪਾਣੀ ਉਸ ਪਾਣੀ ਨਾਲੋਂ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ। ਇਹ ਵੀ ਪਾਣੀ ਉੱਪਰੋਂ ਹੀ ਆ ਰਿਹਾ ਤੇ ਇਹ ਪਾਣੀ ਪੀਣ 'ਚ ਬੜਾ ਟੇਸਟ ਹੈ। ਇਹਦੇ ਨਾਲ ਤੁਸੀਂ ਮੂੰਹ ਧੋ ਕੇ, ਹੱਥ ਧੋ ਕੇ ਪਾਣੀ ਪੀ ਸਕਦੇ ਜੀ, ਬਹੁਤ ਸਵਾਦ ਆ। ਬਾਕੀ ਮਿੱਤਰੋ, ਆਹ ਦੇਖੋ ਜੀ, ਇਹ ਲਗਭਗ ਇੱਕ ਛੋਟੀ ਨਹਿਰ ਜਿੰਨਾ ਪਾਣੀ ਨਿਕਲ ਰਿਹਾ ਇਹਦੇ ਵਿੱਚੋਂ। ਜਦੋਂ ਪੰਜ ਚੱਕੀਆਂ ਚੱਲਦੀਆਂ ਤਾਂ ਉਦੋਂ ਤਾਂ ਬਹੁਤ ਜ਼ਿਆਦਾ ਪਾਣੀ ਨਿਕਲਦਾ ਤੇ ਇੱਥੋਂ ਪਾਣੀ ਨਿਕਲ ਕੇ ਸਿੱਧਾ ਅੱਗੇ ਨਦੀ ਦੇ ਵਿੱਚ ਜਾ ਕੇ ਫਿਰ ਪੈ ਜਾਂਦਾ, ਕਿਉਂਕਿ ਅੱਗੇ ਜਾ ਕੇ ਨਦੀ ਜਿਹੜੀ ਕਿ ਨੀਵੀਂ ਹੋ ਜਾਂਦੀ ਹੈ। ਇਹਦਾ ਲੈਵਲ ਉੱਚਾ, ਅੱਗੇ ਜਾ ਕੇ ਨਦੀ ਕਾਫੀ ਨੀਵੀਂ ਹੋ ਜਾਂਦੀ ਹੈ। ਤੇ ਇਹ ਇੱਥੋਂ ਇੱਕ ਨਹਿਰ ਛੋਟੀ ਜਿਹੀ ਕੱਢ ਕੇ ਉਹਦੇ ਵਿੱਚ ਛੱਡ ਦਿੱਤੀ। ਤਾਂ ਲਗਭਗ ਇੱਥੇ ਇੱਕ, ਦੋ, ਤਿੰਨ, ਚਾਰ, ਪੰਜ ਇੱਥੇ ਚੱਕੀਆਂ ਨੇ, ਠੀਕ ਹੈ ਕਿ ਨਹੀਂ? ਇੱਕ ਚੱਲ ਰਹੀ ਆ। ਤੇ ਕਿੰਨਾ ਪੈਸਾ ਲੈਂਦੇ, एक मन का कितना लेते हो आप?
एक मण का 80 रुपए मण लेते हैं हम।
80 रुपये मन।
हाँ।
कोई भी आ जाए, यहाँ छोड़ जाए, यहाँ से ले जाए।
हाँ।
अच्छा।
अपनी कणक लियानी पड़ा है।
कितना आ जाता है आटा दिन में अब?
आ जाए, 15-20 कट्टे आ जाए हैं।
15-20 कट्टे। दूर दूर से आते हैं?
है।
दूर दूर से?
हाँ, काफी दूर दूर का, हाँ, कैथल से, बाजी दबा करनाल ते भी आ जाए।
अच्छा, अच्छा।
हाँ, जो इसका शौकीन है नहीं खाने वाला।
ये कोई शौकीन आदमी लेके जाता होगा, जिसको पता है इसका भी ठंडा आटे की क्या कीमत है ना?
ये तो है ही है।
ਨਾਲੇ ਚੱਕੀ देख जाता।
नहीं, यहाँ पड़ोस वाले तो काफी पिसावा जो से भी है, पड़ोस वाले में तो पिसावे ही है सारे। और शौकीन वाले भी बहुत आवां जिस तरह नवा नवा।
लगभग 1 घंटे में 1 क्विंटल निकाल देती है ये?
नहीं, 1 मण निकालेगी।
1 मण ही निकाले। 1 घंटे में एक चक्की 1 मण ही निकाले। कभी कभी ये सारी चक्की चलाई है अभी?
हाँ, सारी रोज चलाई हैं। आज तो आज बंद है बस, तो अनाज हाँ।
आज कम है आटा, तभी बंद है। नहीं तो ये सारी चली।
चल रही थी थोड़ी देर पहला।
अच्छा, यहाँ आटा आ जाता है, यहाँ जब पिस जाता है तो इसको
इसके साथ के इसमें डाल देते हैं।
ठीक है। अच्छा, ये अभी सारी चल रही थी, हैं?
हाँ।
ऊपर से आटा, देखिए, इसको अभी थोड़ा रह ਗਿਆ ਮਿੱਤਰੋ, ਤੇ ਇੱਥੋਂ ਨਿਕਲੀ ਜਾਂਦਾ ਤੇ ਆ ਰਿਹਾ ਜੀ, ਤੇ ਆ ਦੇਖ। ਅਰੇ ਬੰਦ ਕਰਨ ਲੱਗੇ ਆ ਚੱਕੀ, ਬੰਦ ਕਰਨ ਲੱਗੇ ਆ।
ਤਾਂ ਮਿੱਤਰੋ, ਜਿਵੇਂ ਕਿ ਜਦੋਂ ਵੀ ਚੱਕੀ ਬੰਦ ਕਰਨੀ ਆ ਤਾਂ ਉਹ ਸਾਹਮਣੇ ਗੇਟ ਜਿਹੜੇ ਕਿ ਤੁਹਾਨੂੰ ਮੈਂ ਦਿਖਾਏ ਸੀ ਨਾ, ਦਰਵਾਜ਼ੇ ਜਿਹੜੇ ਪਾਣੀ ਵਾਲੇ, ਉਹਨਾਂ ਨੂੰ ਉਹ ਦੇਖੋ ਜੀ ਕੱਸੀ ਜਾਂਦੇ ਆ ਤੇ ਦਰਵਾਜ਼ਾ ਥੱਲੇ ਤੁਰਿਆ ਜਾਂਦਾ ਤੇ ਪਾਣੀ ਜਿਹੜਾ ਕਿ ਬੰਦ ਹੋਈ ਜਾਂਦਾ। ਇਹਨੂੰ ਜਦੋਂ ਕੱਸ ਦੋਗੇ, ਉਦੋਂ ਪਾਣੀ ਬੰਦ ਹੋ ਜਾਂਦਾ ਤੇ ਥੱਲੇ ਯਾਨੀ ਕਿ ਚੱਕੀ ਰੁਕ ਜਾਂਦੀ। ਜਦੋਂ ਇਹਨੂੰ ਢਿੱਲਾ ਕਰ ਦੋਗੇ, ਤਾਂਹ ਚੱਕ ਲਓਗੇ ਦਰਵਾਜ਼ੇ ਨੂੰ, ਤਾਂ ਉਦੋਂ ਯਾਨੀ ਕਿ ਪਾਣੀ ਫੇਰ ਆਉਣ ਲੱਗ ਜਾਂਦਾ ਤੇ ਇਹ ਚੱਕੀਆਂ ਫੇਰ ਚੱਲਣ ਲੱਗ ਜਾਂਦੀਆਂ। ਤਾਂ ਇਸ ਤਰੀਕੇ ਦੀ ਇੱਕ ਅਨੋਖੀ ਕਾਢ ਸੀ ਅੰਗਰੇਜ਼ਾਂ ਵੇਲੇ ਦੀ, ਜੋ ਕਿ ਮੈਨੂੰ ਤਾਂ ਬੜੀ ਪਸੰਦ ਆਈ। ਤੇ ਸਭ ਤੋਂ ਪਹਿਲੀ ਚੱਕੀ ਸੀ ਇਹ। ਤੇ ਆਪਣੇ ਪੰਜਾਬ ਦੇ ਵਿੱਚ ਵੀ ਦੋ ਚੱਕੀਆਂ ਨੇ, ਜਿਹੜੀਆਂ ਕਿ ਮੈਨੂੰ ਲੱਗਦਾ ਵੀ ਹਜੇ ਹੈ ਨਹੀਂ। ਜੇ ਹੋਈਆਂ ਤਾਂ ਮੈਂ ਉਸ ਦੀ ਵੀਡੀਓ ਤੁਹਾਨੂੰ ਜ਼ਰੂਰ ਦੱਸੂੰਗਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਮਿਲਦੇ ਆ ਨੈਕਸਟ ਵਲੌਗ।